ਜਲ ਸਪਲਾਈ ਅਤੇ sanitation contract worker union register 31 ਵੱਲੋਂ ਬ੍ਰਾਂਚ ਪ੍ਰਧਾਨ ਸੁਖਵਿੰਦਰ ਸਿੰਘ ਚੁੱਭੜ ਦੀ ਅਗਵਾਈ ਵਿੱਚ ਮਿੰਨੀ ਸਕੱਤਰੇਤ ਹੁਸ਼ਿਆਰਪੁਰ ਦੇ ਮੇਨ ਗੇਟ ਮੂਹਰੇ ਹਰਿਆਣਾ ਦੀ ਖੱਟਰ ਸਰਕਾਰ ਅਤੇ ਸੈਂਟਰ ਸਰਕਾਰ ਦਾ ਪੁਤਲਾ ਫੂਕਿਆ ਗਿਆ, ਕਿਉਂਕਿ 21 ਫਰਵਰੀ 2024 ਨੂੰ ਕਿਸਾਨਾਂ ਦੀਆਂ ਜਥੇਬੰਦੀਆਂ ਵੱਲੋਂ ਆਪਣੀ ਹੱਕੀ ਜਾਇਜ਼ ਮੰਗਾਂ ਮਨਵਾਉਣ ਦੇ ਲਈ ਸ਼ਾਂਤਮਈ ਤਰੀਕੇ ਨਾਲ ਦਿੱਲੀ ਵੱਲ ਜਾਂਦਿਆਂ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੇ ਕੰਡਾ ਤਾਰ ਸਮੇਤ ਵੱਡੇ ਵੱਡੇ ਬੈਰੀਕੇਡ ਲਗਾ ਕੇ ਰੋਕਦੇ ਕੇਂਦਰੀ ਦੀ ਮੋਦੀ ਹਕੂਮਤ ਤੇ ਹਰਿਆਣੇ ਦੀ ਖੱਟਰ ਸਰਕਾਰ ਵੱਲੋਂ ਮਨੁੱਖੀ ਅਧਿਕਾਰਾਂ ਨੂੰ ਕੁਚਲਦੇ ਹੋਏ ਜੋ ਕਿਸਾਨ ਮਜ਼ਦੂਰ ਤੇ ਅੰਨ੍ਹੇਵਾਹ ਅਣਮਨੁੱਖੀ ਤਸ਼ੱਦਦ ਢਾਇਆ ਗਿਆ, ਜਿਸ ਤਹਿਤ ਕਿਸਾਨਾਂ ਤੇ ਨੌਜਵਾਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਤੇ ਜਾਨਾਂ ਲਈਆਂ ਗਈਆਂ ਹਨ, ਉਸ ਦੀ ਜਥੇਬੰਦੀ ਜਲ ਸਪਲਾਈ ਤੇ sanitation contract worker union Punjab register 31 branch Hoshiarpur ਵੱਲੋਂ ਜ਼ੋਰਦਾਰ ਸ਼ਬਦਾਂ 'ਚ ਨਿਖੇਧੀ ਕੀਤੀ ਜਾਂਦੀ ਹੈ। ਵੇਖੋ TV news india 265 ਲਈ ਮੁਕੇਰੀਆਂ ਤੋਂ ਪੱਤਰਕਾਰ ਦਲਬੀਰ ਸਿੰਘ ਦੀ ਖਾਸ ਰਿਪੋਰਟ।
ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਅੱਜ ਦੀ ਜਿਹੜੀ ਕਾਲ ਵਾ, ਇਹ ਸਾਡੀ ਪਹਿਲਾਂ ਹੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਕਾਲ ਦਿੱਤੀ ਵੀ ਸੀ। 3 ਦਿਨ ਦੇ ਧਰਨੇ, ਜਿਹੜਾ ਕੁਛ ਉੱਥੇ ਹੋ ਰਿਹਾ ਬਾਰਡਰਾਂ ਦੇ ਉੱਤੇ, ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਕੁਛ ਹੋ ਰਿਹਾ, ਵਾਪਰ ਰਿਹਾ, ਉਹਦੇ ਸਬੰਧ ਵਿੱਚ ਪ੍ਰੋਟੈਸਟ ਕਰਨ ਵਾਸਤੇ ਸਾਡਾ 3 ਦਿਨ ਦਾ ਇਹ ਧਰਨੇ ਸੀ। ਇਹ ਬੀਜੇਪੀ ਲੀਡਰਾਂ ਦੇ ਘਰਾਂ ਅੱਗੇ ਵੀ ਦਿੱਤੇ ਜਾ ਸਕਦੇ ਸੀ ਤੇ ਸਾਰੇ ਟੋਲ ਪਲਾਜ਼ੇ ਜਿਹੜੇ ਪੰਜਾਬ ਦੇ ਆ, ਉਹ ਫ੍ਰੀ ਕੀਤੇ ਜਾਣੇ ਸੀ, ਜਾਂ ਜੇ ਨਹੀਂ ਬੀਜੇਪੀ ਦੇ ਦਫ਼ਤਰਾਂ ਉੱਥੇ ਹੁੰਦਾ ਤਾਂ ਫਿਰ ਡੀਸੀ ਦਫ਼ਤਰ ਮੂਹਰੇ, ਪੰਜਾਬ ਦੇ ਵਿੱਚ ਦੋ ਡੀਸੀ ਦਫ਼ਤਰਾਂ ਮੂਹਰੇ ਧਰਨੇ ਦਿੱਤੇ ਜਾ ਰਹੇ ਆ। ਬਾਕੀ ਬੀਜੇਪੀ ਦੇ ਧਰਨੇ ਆ ਜਿਹੜੇ ਘਰਾਂ ਦੇ ਮੂਹਰੇ ਲਾਏ ਵੇ ਆ ਤੇ ਬਹੁਤੇ ਸਾਰੇ ਟੋਲ ਪਲਾਜ਼ੇ ਪੰਜਾਬ ਦੇ ਉਹ ਸਾਰੇ ਫ੍ਰੀ ਕੀਤੇ ਵੇ ਆ। ਇਹ ਸਾਰਾ ਕੁਝ ਜਿਹੜਾ ਉਹ ਹਰਿਆਣਾ ਗੌਰਮੈਂਟ ਤੇ ਕੇਂਦਰ ਗੌਰਮੈਂਟ ਤਸ਼ੱਦਦ ਕਰ ਰਹੀ ਆ ਕਿਸਾਨਾਂ ਤੇ, ਉਹਦੇ ਸੰਬੰਧ ਦੇ ਵਿੱਚ ਸਾਡੇ ਧਰਨੇ ਸੀ।
ਯਾਰ ਜਿਹੜਾ ਸਰ ਮੁੰਡਾ ਸ਼ਹੀਦ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਸਰ ਤੁਸੀਂ?
ਦੇਖੋ, ਸਾਡਾ ਇੱਕ ਕਿਸਾਨ ਬੱਚਾ ਜਿਹੜਾ ਉਹ ਸ਼ਹੀਦ ਹੋਇਆ, ਜਾਣ ਬੁੱਝ ਕੇ ਉਹ ਸਿੱਧੀਆਂ ਗੋਲੀਆਂ ਮਾਰ ਰਹੇ ਆ। ਉਹ ਰਬੜ ਦੀ ਗੋਲੀ ਨਾਲ ਨਹੀਂ ਮਰਿਆ, ਉਹ ਪੱਕੀ ਗੋਲੀ ਉਹਦੇ ਮਾਰੀ ਗਈ ਆ। ਜਿਸ ਢੰਗ ਦੇ ਨਾਲ ਉਹ ਇਹ ਕੁਛ ਕਰ ਰਹੇ ਆ, ਉਹ ਪੰਜਾਬ ਨੂੰ ਇਹ ਦਿਖਾ ਰਹੇ ਆ ਕਿ ਤੁਸੀਂ ਸਾਡੇ ਦੇਸ਼ ਦਾ ਹਿੱਸਾ ਨਹੀਂ। ਜਿਹੜਾ ਪੰਜਾਬ ਆ, ਉਹਦੇ ਬਾਰੇ ਉਹਨਾਂ ਦੀ ਸੋਚ ਵਾ ਜਿਹੜੀ, ਉਹ ਬਿਲਕੁਲ ਗਲਤ ਵਾ ਤੇ ਉਹ ਜੋ ਚਾਹੁੰਦੇ ਆ ਉਹ ਹੋਣਾ ਕਦੇ ਨਹੀਂ। ਪਰ ਜਿਹੜੇ ਰਸਤੇ ਉਹ ਚੱਲੇ ਵੇ ਆ, ਦੇਸ਼ ਦੇ ਟੋਟੇ ਜ਼ਰੂਰ ਹੋਣ ਵਾਲੇ ਪਾਸੇ ਨੂੰ ਇਹ ਪਹਿਲੇ ਕਦਮ ਉਹ ਚੱਕ ਰਹੇ ਆ।
ਕਿਉਂਕਿ ਕੱਲ ਜਿਹੜਾ ਕਿਸਾਨਾਂ ਉੱਤੇ ਮੋਦੀ ਸਰਕਾਰ ਨੇ ਤੇ ਖੱਟਰ ਸਰਕਾਰ ਨੇ ਤਸ਼ੱਦਦ ਕੀਤਾ ਤੇ ਇੱਕ ਕਿਸਾਨ ਦੀ ਸ਼ਹੀਦ ਹੋ ਗਿਆ ਤੇ ਬਾਕੀ ਬਹੁਤ ਸਾਰੇ ਕਿਸਾਨ ਜਿਹੜੇ ਆ ਆਪਣੇ ਫੱਟੜ ਵੀ ਹੋਏ ਆ। ਉਹਦੇ ਸੰਬੰਧ ਵਿੱਚ ਅੱਜ ਅਸੀਂ ਖੱਟਰ ਸਰਕਾਰ ਦਾ ਤੇ ਮੋਦੀ ਸਰਕਾਰ ਦਾ ਪੁਤਲਾ ਫੂਕ ਰਹੇ ਹਾਂ।
ਇਹ ਕਿਹਦੀ ਅਰਥੀ ਬਣਾਈ ਹੈ, ਕੀ ਬਣਾਇਆ?
ਇਹ ਅਸੀਂ ਮੋਦੀ ਦੀ ਤੇ ਖੱਟੜ ਦੀ ਅਰਥੀ ਬਣਾਈ ਆ। ਉਹ ਇਹ ਜਿਹੜਾ ਕਿਸਾਨਾਂ ਦੇ ਹੱਕ ਵਿੱਚ ਹੀ ਖੜੇ ਆ ਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਦੇਖੋ ਜੀ, ਜੋ ਵੀ ਕਿਸਾਨ ਸੰਘਰਸ਼ ਕਰ ਰਹੇ ਆ ਆਪਣੀ ਹੱਕੀ ਤੇ ਜਾਇਜ਼ ਮੰਗਾਂ ਲਈ, ਉਸ ਨੂੰ ਜਿਹੜਾ ਆ ਮੋਦੀ ਨੂੰ ਤੇ ਮੋਦੀ ਸਰਕਾਰ ਨੂੰ ਮੰਨਣਾ ਚਾਹੀਦਾ ਆ ਤੇ ਜਿਹੜਾ ਤਸ਼ੱਦਦ ਕਿਸਾਨਾਂ ਤੇ ਮਜ਼ਦੂਰਾਂ ਤੇ ਕਰ ਰਹੇ ਆ, ਉਸ ਨੂੰ ਰੋਕਣਾ ਚਾਹੀਦਾ ਆ।